ਅੱਗੇ ਅੱਗੇ ਜਾ ਰਿਹਾ ਸੀ ਭਵਾਨੀਗੜ੍ਹ ਦਾ BDPO, ਪਿੱਛੇ ਲਗਾ ਲਈ ਇਸ ਮਹਿਲਾ ਵਿਧਾਇਕ ਨੇ ਆਪਣੀ ਗੱਡੀ। ਐਸਡੀਐਮ ਦਫ਼ਤਰ ਦੇ ਵਿੱਚ BDPO ਨੂੰ ਪਾ ਲਿਆ ਘੇਰਾ, ਰਿਸ਼ਵਤ ਲੈਣ ਦੇ ਲੱਗੇ ਆਰੋਪ। ਵਿਧਾਇਕ ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ BDPO ਭਵਾਨੀਗੜ੍ਹ ਫੱਗੂਵਾਲਾ ਦੇ ਨਿੱਜੀ ਕੋਲਡ ਸਟੋਰ ਤੇ ਆਪਣੀ ਸਰਕਾਰੀ ਗੱਡੀ ਲੈ ਕੇ ਗਏ, ਜਿਸ ਤੋਂ ਬਾਅਦ ਸ਼ਿਕਾਇਤਕਰਤਾ ਨੇ ਉਹਨਾਂ ਦੇ ਪਿੱਛੇ ਆਪਣੀਆਂ ਗੱਡੀਆਂ ਲਾਈਆਂ, ਜਿਸ ਤੋਂ ਬਾਅਦ ਉਹ ਕਾਲਾ ਚਾਰ ਟੋਲ ਪਲਾਜ਼ਾ ਤੋਂ ਵਾਪਸ ਲੈ ਕੇ ਆਏ। ਸ਼ੱਕ ਦੇ ਆਧਾਰ ਤੇ ਉਹ ਪੁਲਿਸ ਨੂੰ ਗੱਡੀ ਦੀ ਜਾਂਚ ਕਰ ਲੂ ਕਿਹਾ ਗਿਆ।
ਅਸੀਂ ਸਰਕਾਰ ਦੇ ਵਿੱਚ ਹੈਗੇ ਆ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਸਰਕਾਰ ਦੇ ਵਿੱਚ ਮੈਂ ਬਤੌਰ ਸੰਗਰੂਰ ਤੋਂ ਐਮ ਐਲ ਏ ਹਾਂ ਔਰ ਮੇਰੀ ਰਿਸਪੌਂਸਿਬਿਲਟੀ ਹੈ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੇ, ਉਹਨਾਂ ਦੇ ਜਿਹੜੇ ਅਧਿਕਾਰ ਨੇ, ਉਹਨਾਂ ਦੇ ਜਿਹੜੇ ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ ਸੇਫ ਰਹਿਣ, ਉਹਦੇ ਲਈ ਮੇਰੀ ਵੀ ਜਿਹੜੀ ਡਿਊਟੀ ਬਣਦੀ ਹੈ। ਸੋ ਅੱਜ ਮੈਨੂੰ ਥੋੜ੍ਹਾ ਟਾਈਮ ਪਹਿਲਾਂ, ਤਕਰੀਬਨ ਅੱਧਾ ਘੰਟਾ ਪਹਿਲਾਂ ਜਿਹੜੀ ਇੱਕ ਸ਼ਿਕਾਇਤ ਹੋਈ ਸੀਗੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ, ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ, ਜਿਹਦਾ ਸਾਨੂੰ ਜਿਹੜਾ ਆਇਆ ਸੀਗਾ ਔਰ ਕਲੀਅਰ ਕੀਤਾ ਗਿਆ ਕਿ ਫੱਗੂਵਾਲ ਪਿੰਡ ਦਾ ਕੋਈ ਕੋਲਡ ਸਟੋਰ ਹੈਗਾ ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ ਹੈ। ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ, ਜਾ ਕੇ ਵੀ ਆਏ ਨੇ ਉਹ ਬੀਡੀਪੀਓ ਸਾਹਿਬ, ਉਦੋਂ ਬਾਅਦ 'ਚ ਮੈਨੂੰ ਲੱਗਦਾ ਟੋਲ ਪਲਾਜ਼ੇ ਤੱਕ ਜਾ ਕੇ ਉੱਥੋਂ ਫਿਰ ਵਾਪਸ ਉਹ ਐਸਡੀਐਮ ਆਫਿਸ ਵੀ ਆਏ ਨੇ। ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਆ, ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ। ਅਤੇ ਮੇਰਾ ਮੋਨ ਮੇਨ ਜਿਹੜਾ ਮੋਟਿਵ ਇਹ ਹੈਗਾ ਕਿ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਜਿਹੜਾ ਉਹਨਾਂ ਦਾ ਰਾਈਟ ਆ, ਲੋਕਤੰਤਰਿਕ ਜਿਹੜਾ ਉਹਨਾਂ ਦਾ ਅਧਿਕਾਰ ਆ ਚੋਣ ਲੜਨ ਦਾ, ਫੇਅਰ ਅਤੇ ਫੇ ਜਿਹੜੀ ਫੇਅਰ ਫਰੀ ਜਿਹੜੀ ਇਲੈਕਸ਼ਨ ਆ ਜਿਹੜੀ ਉਹ ਸੰਗਰੂਰ ਦੀ ਹੋਣੀ ਚਾਹੀਦੀ ਹੈ ਔਰ ਮੈਂ ਉਹਦਾ ਸਮਰਥਨ ਕਰਦੀ ਹਾਂ।
ਉੱਥੇ ਹੀ BDPO ਭਵਾਨੀਗੜ੍ਹ ਨੇ ਆਪਣੇ ਉੱਪਰ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ, ਕਿਹਾ ਮੈਂ ਕੋਲਡ ਸਟੋਰ ਤੇ ਗਿਆ ਸੀ ਤੇ ਲੇਕਿਨ ਉਹ ਮੇਰਾ ਨਿੱਜੀ ਕੰਮ ਸੀ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਗਿਆ ਸੀ।
ਮੇਰਾ ਨਾਮ ਬਲਜੀਤ ਸਿੰਘ ਸੋਹੀ ਹੈ, ਮੈਂ ਬੀਡੀਪੀਓ ਭਵਾਨੀਗੜ੍ਹ ਉੱਨੀ ਅੱਠ ਨੂੰ ਲੱਗਿਆ ਹੈਗਾ। ਠੀਕ ਹੈ ਜੀ। ਮੇਰੀ ਚੌਵੀ ਸਾਲ ਦਾ ਕੈਰੀਅਰ ਹੋ ਚੁੱਕਿਆ। ਇਹ ਫਸਟ ਟਾਈਮ ਹੋ ਗਿਆ ਜਿਹੜਾ ਇੰਸਟੈਂਸ ਹੈ ਜਿਹੜੀ ਮੇਰੀ ਲਾਈਫ 'ਚ ਹੋਇਆ, ਮੇਰੀ ਗੱਡੀ ਨੂੰ ਘੇਰਿਆ ਗਿਆ ਬਕਾਇਦਾ, ਮੇਰੀ ਕੀ ਵੀ ਖੋਹੀ ਗਈ ਗੱਡੀ ਦੀ। ਉੱਥੇ ਕੀ ਖੋਹਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਐਸਡੀਐਮ ਦਫ਼ਤਰ ਆ ਜਾਓ, ਵੀ ਜਿਹੜਾ ਵੀ ਕੁਝ ਤੁਸੀਂ ਚੈੱਕ ਕਰਾਉਣਾ ਚਾਹੁੰਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸਰ, ਨਿੱਜੀ ਕੀ ਕਰ ਰਹੇ ਸੀ ਤੁਸੀਂ?
ਇਹ ਫਾਲਸ
ਕੀ ਖੋਈ ਗਈ ਹੈ? ਕਿੱਥੇ ਗਏ ਸੀ ਤੁਸੀਂ? ਕਿੱਥੇ ਹੋਇਆ ਇੰਸੀਡੈਂਟ?
ਨਹੀਂ, ਮੈਂ ਨਾਰਮਲੀ ਡਿਊਟੀ 'ਚ ਆਪਦਾ ਸ਼ਾਮ ਨੂੰ ਘਰ ਜਾ ਰਿਹਾ ਸੀਗਾ ਜੀ, ਕਿਉਂਕਿ ਲੇਟ ਸੀ ਅਸੀਂ ਅੱਜ, ਕਾਫੀ ਲੇਟ ਸੀਗੇ। ਉਹਦੇ 'ਚ ਇਹਨਾਂ ਦੇ ਵੱਲੋਂ ਕੁਝ ਕਿਹਾ ਗਿਆ ਵੀ ਮੈਂ ਫਲਾਣੇ ਬੰਦੇ ਨੂੰ ਮਿਲ ਨਹੀਂ ਸਕਦਾ। ਇਹ ਫਾਲਸ ਐਲੀਗੇਸ਼ਨ ਨੇ ਔਰ ਮੇਰੀ ਲਾਈਫ ਦੇ ਵਿੱਚ, ਕੈਰੀਅਰ ਦੇ ਵਿੱਚ ਕਦੇ ਵੀ ਕੋਈ ਇਨਕੁਆਇਰੀ ਪੈਂਡਿੰਗ ਨਹੀਂ ਹੈਗੀ, ਨਾ ਮੇਰਾ
ਸਰ, ਕੋਲਡ ਸਟੋਰ 'ਚ ਕੀ ਕਰ ਰਹੇ ਸੀ?
ਗਏ ਸੀ ਤੁਸੀਂ?
ਕੋਲਡ ਸਟੋਰ 'ਚ ਕੀ ਕਰ ਰਹੇ ਸੀ ਤੁਸੀਂ?
ਹਾਂਜੀ,
ਕੋਲਡ ਸਟੋਰ 'ਚ ਕੀ ਕਰਨ
ਗਏ ਸੀ ਸਰ ਤੁਸੀਂ ਉੱਥੇ?
ਨਹੀਂ, ਮੈਂ ਗਿਆ ਸੀ। ਇਹ ਮੇਰਾ, ਮੈਂ ਤੁਹਾਨੂੰ ਦੱਸਦਾ ਜੀ, ਮੇਰੇ ਇੱਥੇ ਰਿਲੇਸ਼ਨਸ ਹੈਗੇ ਆ। ਦੇਖੋ, ਮੇਰੇ ਇੱਥੇ ਨਾਨਕਾ ਪ- ਆਪਣਾ ਪਰਿਵਾਰ ਰਹਿੰਦਾ ਜੀ, ਸਾਰਾ ਰਹਿੰਦਾ, ਮੇਰੇ ਰਿਲੇਸ਼ਨਸ ਹੈਗੇ। ਮੈਂ ਕਿਸੇ ਨੂੰ ਮਿਲ ਨਹੀਂ ਸਕਦਾ ਆਪਣੀ ਪ੍ਰਾਈਵੇਟ ਲਾਈਫ 'ਚ ਜੀ?
ਤਾਂ ਮੇਰੇ ਪਰ ਇਹ ਦੱਸਣ ਵੀ ਮੈਂ ਕਿਸੇ ਜਾਂ ਕੈਂਡੀਡੇਟ ਨੂੰ ਮਿਲਿਆ ਹੋਵਾਂ ਜਾਂ ਕਿਸੇ ਨੂੰ ਮਿਲਿਆ ਹੋਵਾਂ, ਉਹ ਗੱਲ ਅਲੱਗ ਹੋ ਸਕਦੀ ਹੈ। ਮੈਂ ਕਿਸੇ ਦੇ ਨਾ ਕਿਸੇ ਦੇ ਕੈਂਡੀਡੇਟ ਦੇ ਘਰੇ ਗਿਆ, ਨਾ ਕਿਸੇ ਦੇ ਹੋਰ, ਮੇਰੇ ਰਿਲੇਸ਼ਨਸ ਪੁਰਾਣੇ ਨੇ ਹੈਗੇ।
ਸੋਹੀ ਸਾਹਿਬ ਸੋਹੀ
ਸਰ, ਚੋਣਾਂ ਦਾ ਸਮਾਂ
ਸਰ, ਫਿਰ ਪ੍ਰਾਈਵੇਟ
ਸੋਹੀ ਸਾਹਿਬ ਤੁਹਾਡੇ ਉੱਪਰ
ਚੱਲ ਰਿਹਾ ਹੈ।
ਗੱਡੀ ਜਾਂਦੇ ਤੁਸੀਂ, ਸਰਕਾਰੀ ਗੱਡੀ ਕਿਉਂ ਲੈ ਕੇ ਗਏ ਤੁਸੀਂ ਨਿੱਜੀ ਕੰਮ?
ਸੋਹੀ ਸਾਹਿਬ ਤੁਹਾਡੇ ਉੱਪਰ ਇਲਜ਼ਾਮ ਐਮਐਲਏ ਸੰਗਰੂਰ ਦੇ ਵੱਲੋਂ ਲਗਾਏ ਗਏ ਨੇ, ਸਾਫ਼ ਤੌਰ ਤੇ ਕਿਹਾ ਗਿਆ ਕਿ ਤੁਸੀਂ ਰਿਸ਼ਵਤ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਨਹੀਂ, ਇਹ ਫਾਲਸ ਐਲੀਗੇਸ਼ਨ ਹੈ ਜੀ। ਨੋ ਨੋ, ਫਾਲਸ ਐਲੀਗੇਸ਼ਨ ਹੈ ਜੀ, ਬਿਲਕੁਲ ਫਾਲਸ ਐਲੀਗੇਸ਼ਨ ਹੈ, ਕਦੇ ਵੀ ਨਹੀਂ ਹੋ ਸਕਦਾ। ਮੈਂ ਸਤਿਕਾਰਯੋਗ ਮੇਰੇ ਮੈਡਮ ਨੇ, ਉਹਨਾਂ ਨੂੰ ਕਿਸੇ ਨੇ ਗਲਤ ਕੰਪਲੇਂਟ ਕਰਤੀ ਹੈ, ਪਰ ਸਾਡੇ ਲਈ ਉਹ ਸਤਿਕਾਰਯੋਗ ਐਮਐਲਏ ਨੇ, ਉਹ
ਸਰ ਸਰ ਤੁਸੀਂ
ਤੇ
ਸਤਿਕਾਰਯੋਗ ਰਹਿਣਗੇ।
ਸਰਕਾਰੀ ਗੱਡੀ ਲੈ ਕੇ ਗਏ ਸੀ ਕੋਲਡ ਸਟੋਰੇਜ ਜਾਂ ਪ੍ਰਾਈਵੇਟ ਗੱਡੀ?
ਅਸੀਂ ਮੈਂ ਸੰਗਰੂਰ ਤੋਂ ਆ ਰਿਹਾ ਸੀ ਐਕਚੁਅਲੀ, ਸੰਗਰੂਰ ਤੋਂ ਆ ਕੇ ਮੈਂ ਇਹਨੂੰ ਮੇਰੇ ਉਹਦਾ ਫਰੈਂਡ ਦਾ ਫੋਨ ਆ ਗਿਆ, ਮੈਂ ਉਹਨੂੰ ਮਿਲਣ ਚਲਾ ਗਿਆ। ਦਸ ਦਸ ਮਿੰਟ ਮੈਂ ਉੱਥੇ ਲਾਏ, ਨਾਲ ਦੀਆਂ ਮੈਂ ਨਿਕਲਿਆ, ਕੋਈ ਐਲੀਗੇਸ਼ਨ ਨਹੀਂ।
ਸਰ, ਇਹ ਇਲਜ਼ਾਮ ਇੱਕ ਹੋਰ ਵੀ ਨੇ ਕਿ ਤੁਸੀਂ ਐਸਡੀਐਮ ਆਫਿਸ ਆ ਕੇ ਪਹਿਲਾਂ ਬਾਹਰ ਗਏ ਹੋ, ਪ੍ਰਾਈਵੇਟ ਜਗ੍ਹਾ ਦੇ ਉੱਪਰ ਗਏ ਹੋ, ਘੁੰਮੇ ਫਿਰੇ ਹੋ ਉੱਥੇ।
ਨੋ, ਮੈਂ ਕਿਤੇ ਵੀ ਨਹੀਂ ਨਹੀਂ ਕੈਮਰੇ ਲੱਗੇ ਹੋਏ ਨੇ। ਮੈਂ ਪਿੱਛੇ ਐਸਡੀਐਮ ਆਫਿਸ ਦੇ ਵਿੱਚ ਕਲਰਕ ਕੋਲੇ ਆਪਦਾ ਫੋਨ ਚਾਰਜ ਕਰਾਉਣ ਲਈ ਗਿਆ ਸੀਗਾ, ਉਹਨਾਂ ਕੋਲ ਕੇਬਲ ਨਹੀਂ ਸੀਗੀ, ਮੈਂ ਉੱਥੇ ਬੈਠਾ ਸੀਗਾ, ਮੈਂ ਨਾਲ ਦੀ ਨਾਲ ਵਾਪਸ ਆ ਗਿਆ। ਮੇਰੇ ਤਾਂ
ਸਰ, ਐਮਐਲਏ ਸਾਹਿਬ ਤੁਹਾਨੂੰ ਕੱਲ੍ਹ ਦੇ ਫੋਨ ਕਰ ਰਹੇ, ਤੁਸੀਂ ਫੋਨ ਕਿਉਂ ਨਹੀਂ ਪਿਕ ਕਰ ਰਹੇ ਉਹਨਾਂ ਦੇ?
ਮੇਰੀ ਕੋਈ ਮਜਬੂਰੀ ਸੀਗੀ ਜੀ, ਮੈਂ ਨਹੀਂ ਪਿਕ ਕੀਤਾ ਜੀ।
ਸਰ, ਇੱਕ ਹੋਰ ਇਲਜ਼ਾਮ ਨੇ ਕਿ ਤੁਸੀਂ ਅੱਜ ਆਫ ਡਿਊਟੀ ਸੀ, ਤੁਸੀਂ ਪੂਰਾ ਸਮਾਂ ਆਪਣੇ ਦਫ਼ਤਰ ਦੇ ਵਿੱਚ ਆਪਣੀ ਸੀਟ ਦੇ ਉੱਪਰ ਨਹੀਂ ਸੀ।
ਬਿਲਕੁਲ ਨਹੀਂ, ਇਹ ਗਲਤ ਗੱਲ ਹੈ ਜੀ। ਮੈਂ ਬਿਲਕੁਲ ਆਪਦੇ ਆਫਿਸ 'ਚ ਰਿਹਾ, ਮੇਰਾ ਆਫਿਸ ਚੈੱਕ ਕਰ ਲਿਆ ਜਾਵੇ।
ਉੱਥੇ ਹੀ ਬੀਡੀਪੀਓ ਦੀ ਗੱਡੀ ਚਲਾ ਰਹੇ ਡਰਾਈਵਰ ਨੇ ਕਿਹਾ ਕਿ ਕੋਸਟ ਤੌਰ ਤੇ ਮੈਂ ਗੱਡੀ ਲੈ ਕੇ ਗਿਆ ਸੀ, ਪਰ ਜਦੋਂ ਕਾਲਾ ਝਾੜ ਟੋਲ ਪਲਾਜ਼ਾ ਤੋਂ ਵਾਪਸ ਲੈ ਕੇ ਆਏ ਤਾਂ ਗੱਡੀ ਖੁਦ ਬੀਡੀਪੀਓ ਚਲਾ ਕੇ ਲੈ ਕੇ ਆਏ ਨੇ। ਕਿਸ ਤੋਂ ਰਿਸ਼ਵਤ ਲਈ ਹੈ ਜਾਂ ਨਹੀਂ, ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ।
ਮੇਰਾ ਨਾਮ ਹਰਜਿੰਦਰ ਸਿੰਘ ਬਾਲੀ,
ਹਾਂ
ਹਾਂਜੀ
ਪੰਚਾਇਤ ਸੈਕਟਰੀ ਭਵਾਨੀਗੜ੍ਹ ਜੀ।
ਆਪਾਂ ਜੀ, ਅੱਜ ਕੀ ਇਨਸੀਡੈਂਟ ਹੋਇਆ ਤੁਸੀਂ ਇੱਥੇ ਖੜੇ ਹੋ ਤਾਂ?
ਸਰ ਇੱਧਰ ਜੀ। ਬਸ ਮੈਂ ਤਾਂ ਇੱਥੋਂ ਦਫ਼ਤਰੋਂ ਗੱਡੀ ਲੈ ਕੇ ਆਇਆ ਜੀ ਇਹਨਾਂ ਦੀ, ਸੋਹੀ ਸਾਹਿਬ ਦੀ ਜੀ।
ਕਿਹਦੀ ਗੱਡੀ ਲੈ ਕੇ ਆਏ ਹੋ ਜੀ? ਓਕੇ।
ਹਾਂਜੀ,
ਸਰ, ਕਿੱਥੇ ਗਏ ਸੀ, ਕਿਸ ਕਾਰਨ ਗਏ ਸੀ,
ਏਡੀਸੀ ਦਫ਼ਤਰੋਂ ਆਉਂਦੇ ਆਉਂਦੇ ਫੱਗੂ ਵਾਲੇ ਖੜ੍ਹੇ ਸੀ ਅਤੇ ਉਦੋਂ ਬਾਅਦ ਅਸੀਂ ਪਟਿਆਲੇ ਜਾ ਰਹੇ ਸੀ।
ਹੂੰ ਭਾਜੀ, ਫੱਗੂ ਵਾਲੇ ਕਿਹੜੀ ਜਗ੍ਹਾ ਤੇ ਗਏ ਸੀ?
ਫੱਗੂ ਵਾਲੇ ਕਿੱਥੇ ਗਏ ਸੀ, ਕਿੰਨਾ ਸਮਾਂ ਰਹੇ,
ਫੱਗੂ ਵਾਲੇ ਵੀਹ ਕੁ ਮਿੰਟ ਰਹੇ ਜੀ ਕੋਲਡ ਸਟੋਰ 'ਤੇ।
ਕਿੱਥੇ ਰਹੇ ਜੀ, ਉੱਥੇ ਕੀ ਕਰ ਰਹੇ ਸੀ ਤੁਸੀਂ, ਨਾਲ ਗਏ ਸੀ?
ਇਹ ਨਹੀਂ ਮੈਨੂੰ ਪਤਾ, ਮੈਂ ਗੱਡੀ 'ਚ ਬੈਠਾ ਸੀ ਜੀ।
ਤੁਹਾਨੂੰ ਲੱਗਦਾ ਕਿ ਸਰਕਾਰੀ ਸਮੇਂ ਦੇ ਵਿੱਚ ਔਨ ਡਿਊਟੀ ਜਿੱਥੇ ਗਏ ਸੀ ਉੱਥੇ ਮਤਲਬ ਕੀ ਕੀ ਕਾਰਨ ਗਏ ਸੀ, ਪ੍ਰਾਈਵੇਟ ਕੰਮ?
ਪ੍ਰਾਈਵੇਟ ਤੌਰ ਤੇ ਗਏ ਸੀ।
ਇਹ ਨਹੀਂ ਪਤਾ ਜੀ, ਇਹ ਇਹਨਾਂ ਨੂੰ ਸਾਫ਼ ਨਹੀਂ ਪਤਾ ਹੋਣਾ।
ਸਰ, ਅੱਜ ਬੀਡੀਓ ਸਾਹਿਬ ਦਾ ਆਫਿਸ ਡਰਾਈਵਰ ਅਲਾਟ ਕੀਤੇ ਹੋਏ ਨੇ ਇਹਨਾਂ ਨੇ ਮਿਲਿਆ ਨੇ, ਤੇ ਅੱਜ ਉਹ ਕਿੱਥੇ ਨੇ ਜੀ?
ਹਾਂਜੀ ਹਾਂ, ਇਹ ਨਹੀਂ ਪਤਾ ਜੀ ਉਹ ਕਿੱਥੇ ਹੈ।
ਤੁਸੀਂ ਅੱਜ ਹੀ ਚਲਾ ਰਹੇ ਸੀ ਗੱਡੀ?
ਨਹੀਂ, ਮੈਂ ਅੱਠ ਦਿਨ ਹੋ ਗਏ ਜੀ। ਮੈਂ ਸ਼ਾਮ ਨੂੰ ਮੈਂ ਪਟਿਆਲੇ ਤੋਂ ਆਉਂਦਾ, ਇਹਨਾਂ ਦੇ ਘਰ ਦੇ ਨਾਲ ਘਰ ਸੀ ਮੇਰਾ, ਮੈਨੂੰ ਨਾਲ ਲੈ ਆਉਂਦੇ ਹੁੰਦੇ ਸੀ, ਨਾਲ ਲੈ ਜਾਂਦੇ ਸੀ।
ਤੁਸੀਂ ਅੱਠ ਦਿਨ ਤੋਂ ਚਲਾ ਰਹੇ ਹੋ।
ਹਾਂਜੀ ਹਾਂਜੀ,
ਇਲਜ਼ਾਮ ਲੱਗੇ ਨੇ ਕਿ ਜਿਹੜੇ ਕੋਲਡ ਸਟੋਰ ਤੁਸੀਂ ਗਏ ਸੀ ਗੱਡੀ ਚਲਾ ਕੇ ਉੱਥੇ ਰਿਸ਼ਵਤ ਲੱਗੀ ਹੈ, ਤੁਹਾਨੂੰ ਕੋਈ ਜਾਣਕਾਰੀ ਹੈ?
ਇਹ ਨਹੀਂ ਪਤਾ ਜੀ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਪਤਾ ਨਹੀਂ ਜੀ।
ਗੱਡੀ 'ਚ ਕੁਛ ਰੱਖਿਆ ਤਾਂ ਨਹੀਂ ਗਿਆ ਜੀ ਉਸ ਜਿਸ ਟਾਈਮ ਬੈਠੇ ਤੁਸੀਂ?
ਨਾ ਨਾ, ਮੇਰੇ ਹੁੰਦੇ ਕੁਛ ਨਹੀਂ ਰੱਖਿਆ ਗਿਆ ਜੀ, ਅਤੇ ਬਾਅਦ 'ਚ ਕੁਛ ਰੱਖਿਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਲਵੇ ਹੋਵੇ ਕੁਛ ਤਾਂ ਨਹੀਂ ਕਹਿ ਸਕਦਾ ਜੀ।
ਠੀਕ ਹੈ ਸਰ। ਠੀਕ।
ਠੀਕ ਹੈ ਜੀ।
ਗੱਡੀ ਦੀ ਚਾਬੀ ਹੁਣ ਤੁਹਾਡੇ ਕੋਲ ਹੀ ਹੈ ਜਾਂ ਕਿਸੇ ਕੋਲ?
ਮੇਰੇ ਲਵੇ ਹੈ ਜੀ।
ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਵੀ ਕਿਸੇ ਬਾਅਦ ਚ ਕਿਸੇ ਨੇ ਰੱਖਤਾ ਹੋਊ?
ਨਹੀਂ, ਉਦੋਂ ਬਾਅਦ 'ਚ ਇਹ ਗੱਡੀ ਟੋਲ ਪਲਾਜ਼ੇ ਤੋਂ ਲੈ ਕੇ ਆਏ ਨੇ ਨਾ ਜੀ।
ਅੱਛਾ, ਇਹਨਾਂ ਤੁਸੀਂ ਨਹੀਂ ਲੈ ਕੇ ਆਏ ਜੀ ਆਪ ਚਲਾ ਕੇ?
ਹਾਂ, ਨਹੀਂ, ਟੋਲ ਪਲਾਜ਼ੇ ਤੋਂ ਮੈਂ ਆਪ ਨਹੀਂ ਲੈ ਕੇ ਆਇਆ, ਇਹ ਲੈ ਕੇ ਆਏ, ਆਪ ਲੈ ਕੇ ਆਏ ਨੇ ਸਾਹਿਬ ਚਲਾ
ਹੋਰ ਕੌਣ ਚਲਾ ਕੇ ਲੈ ਕੇ ਆਇਆ ਜੀ? ਕੌਣ ਚਲਾ ਕੇ ਲੈ ਕੇ ਆਇਆ ਜੀ ਹੋਰ?
ਕੌਣ ਲੈ ਕੇ?
ਕੇ, ਬੀ ਡੀ ਓ ਸਾਹਿਬ ਲੈ ਕੇ ਆਏ ਨੇ।
ਹਾਂ, ਵੀਡੀਓ ਸਾਹਿਬ ਲੈ ਕੇ ਆਏ ਨੇ। ਤੁਸੀਂ ਕਿੱਥੇ ਸੀ ਸਰ ਉਦੋਂ?
ਮੈਂ ਤਾਂ ਪ੍ਰਾਈਵੇਟ ਗੱਡੀ 'ਚ ਆਇਆ ਜੀ ਉੱਥੋਂ।
ਠੀਕ ਹੈ ਜੀ।
ਉੱਥੇ ਸਰ ਤੁਹਾਨੂੰ ਕਿਉਂ ਉਤਾਰਿਆ ਗਿਆ ਜਦੋਂ ਤੁਸੀਂ ਪਹਿਲਾਂ ਗੱਡੀ?
ਆ ਜਾਓ।
ਪਤਾ ਨਹੀਂ ਜੀ ਕਿਉਂ ਉਤਾਰਿਆ ਗਿਆ, ਪਤਾ ਨਹੀਂ,
ਨਹੀਂ, ਜਦੋਂ ਤੁਸੀਂ ਪਹਿਲਾਂ ਗੱਡੀ ਗੱਡੀ ਚਲਾ ਰਹੇ ਸੀ, ਸਿਰਫ ਟੋਲ ਪਲਾਜ਼ਾ ਤੇ ਆ ਕੇ ਤੁਹਾਨੂੰ ਕਿਉਂ ਉਤਾਰਿਆ ਗਿਆ, ਉਹ ਜਾਣਕਾਰੀ
ਉਹ ਪਤਾ ਨਹੀਂ ਇਕੱਲੇ ਗੱਡੀ ਲੈ ਕੇ ਆ ਗਏ। ਮੈਂ ਤਾਂ ਫਿਰ ਬਾਅਦ 'ਚ ਮੇਰੇ ਨੌਨ ਸੀ, ਉਹਨਾਂ ਨਾਲ ਆਇਆ ਮੈਂ।
ਇੱਕ ਪਾਸੇ ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਖੂਬ ਭਖਿਆ ਹੋਇਆ ਤੇ ਦੂਜੇ ਪਾਸੇ ਦੇਖਿਆ ਜਾ ਰਿਹਾ ਹੈ ਕਿ ਵਿਧਾਇਕਾ ਨਰਿੰਦਰ ਕੌਰ ਭਰਾਜ ਦੇ ਵੱਲੋਂ ਬੀਡੀਪੀਓ ਦਾ ਪਿੱਛਾ ਕੀਤਾ ਗਿਆ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।